ਸਤਿ ਸ਼੍ਰੀ ਅਕਾਲ, ਪੰਜਾਬੀ ਖਬਰਾਂ ਦੇ ਇਸ ਬੁਲਟਨ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਬਠਿੰਡਾ ਦੇ ਜਿਉਂਦ ਪਿੰਡ ਨੇੜੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪ। ਕਿਸਾਨਾਂ ਦਾ ਦੋਸ਼, ਪੁਲਿਸ ਨੇ ਭੀੜ ਤੇ ਸੁੱਟੇ ਅੱਥਰੂ ਗੈਸ ਦੇ ਗੋਲੇ। ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦਾ ਮਾਮਲਾ, ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਐਸਜੀਪੀਸੀ ਨੂੰ ਘੇਰਿਆ, ਕਿਹਾ ਬਾਦਲ ਪਰਿਵਾਰ ਦੇ ਕੰਟਰੋਲ ਹੇਠ ਹੈ ਸ਼੍ਰੋਮਣੀ ਕਮੇਟੀ। ਰਵਨੀਤ ਬਿੱਟੂ ਦੇ ਪ੍ਰਿਯੰਕਾ ਗਾਂਧੀ ਬਾਰੇ ਦਿੱਤੇ ਬਿਆਨ ਤੇ ਡਾਕਟਰ ਵੇਰਕਾ ਨੇ ਕੀਤਾ ਪਲਟਵਾਰ, ਕਿਹਾ ਬਿੱਟੂ ਕਰ ਰਹੇ ਹੇਠਲੇ ਦਰਜੇ ਦੀ ਸਿਆਸਤ, ਪੰਜਾਬੀਆਂ ਤੇ ਕਿਸਾਨਾਂ ਨੂੰ ਬੋਲ ਰਹੇ ਮਾੜੇ ਬੋਲ। ਰਾਜ ਸਭਾ ਦੀਆਂ 37 ਸੀਟਾਂ ਲਈ ਚੋਣ ਕਮਿਸ਼ਨ ਨੇ ਸ਼ਡਿਊਲ ਕੀਤਾ ਜਾਰੀ, ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਾਰੀਖ 5 ਮਾਰਚ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਬਠਿੰਡਾ ਦੇ ਜਿਉਂਦ ਪਿੰਡ ਨੇੜੇ ਸਥਿਤੀ ਉਸ ਸਮੇਂ ਤਣਾਅ ਵਾਲੀ ਬਣ ਗਈ ਜਦੋਂ ਪੁਲਿਸ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੱਥਰਬਾਜ਼ੀ ਵੀ ਹੋਈ। ਇਸ ਤੋਂ ਬਾਅਦ ਪੁਲਿਸ ਨੇ ਸਖਤੀ ਵਿਖਾਈ। ਇਸ ਦੀਆਂ ਤਸਵੀਰਾਂ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਉਧਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸੰਯਮ ਨਾਲ ਕੰਮ ਲੈਂਦੇ ਹੋਏ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਕਿਸਾਨ ਆਪਣੀਆਂ ਮੰਗਾਂ ਲਈ ਬਠਿੰਡਾ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਦੇਣ ਲਈ ਜਾ ਰਹੇ ਸਨ। ਕਿਸਾਨਾਂ ਨੇ ਵੱਖ-ਵੱਖ ਪਿੰਡਾਂ ਜ਼ਰੀਏ ਅੱਗੇ ਵਧਣਾ ਸ਼ੁਰੂ ਕੀਤਾ ਤਾਂ ਵੱਡੀ ਗਿਣਤੀ ਵਿੱਚ ਤਾਇਨਾਤ ਪੁਲਿਸ ਮੁਲਾਜ਼ਮਾਂ ਨੇ ਕਿਸਾਨਾਂ ਨੂੰ ਰਾਹ ਵਿੱਚ ਹੀ ਰੋਕ ਲਿਆ। ਇਸ ਦੌਰਾਨ ਬਠਿੰਡਾ ਦੀ ਐਸਐਸਪੀ ਜੋਤੀ ਯਾਦਵ ਨੇ ਕਿਹਾ ਕਿ ਸਥਿਤੀ ਕਾਬੂ ਹੇਠ ਹੈ, ਅਸੀਂ ਕਿਸਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅਸੀਂ ਆਏ ਹੋਏ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਬਸ, ਹੈ ਨਾ।
ਮੈਡਮ, ਡਲੇ ਡੋਲੇ ਵੀ ਚੱਲੇ ਹੈਗੇ, ਕੀ ਹੈਗਾ?
ਉਹ ਕਿਸਾਨਾਂ ਵੱਲੋਂ ਜੋ ਕਿਸਾਨ ਕੀ ਜੋ ਇਹ ਮੌਬ ਹੈਗੀ, ਇਹਨਾਂ ਦੇ ਵੱਲੋਂ ਅਗਰੈਸ਼ਨ ਕੀਤਾ ਗਿਆ। ਪੁਲਿਸ ਇੱਥੇ ਆਈ ਸੀਗੀ ਤੇ ਹੁਣ ਅਸੀਂ ਕੰਟਰੋਲ ਕਰ ਰਹੇ ਹਾਂ ਸਿਚੁਏਸ਼ਨ।
ਬਚਾਅ ਦੇ ਵਿੱਚ ਬਚਾ ਰਿਹਾ ਜੀ?
ਹਾਂਜੀ, ਹੁਣ ਤੱਕ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਤੇ ਅੱਗੇ ਵੀ ਜ਼ਿਆਦਾ ਨਹੀਂ ਹੈ, ਹੁਣ ਤਾਂ ਡਿਸਪਰਸ ਹੋ ਗਏ ਤੇ ਲੇਕਿਨ ਆ ਸਾਰੇ ਛੱਤਾਂ ਦੇ ਉੱਪਰ ਚੜ੍ਹ ਕੇ ਉਹ ਪੱਥਰ ਵੱਥਰ ਦੇ ਨਾਲ ਸਟੋਨ ਪੈਲਟਿੰਗ ਕਰ ਰਹੇ।
ਕਿੰਨੇ ਕੁ ਲੋਕ ਨੇ ਜੀ ਇਹ ਜੀ?
ਪੁਲਿਸ ਦੇ ਉੱਤੇ ਹਮਲਾ ਕਰ ਰਹੇ ਸੀ ਮੈਮ?
ਹਾਂ, ਲਗਾਤਾਰ ਚੱਲ ਰਿਹਾ ਹੈਗਾ ਤੇ ਉਹਦੇ ਲਈ ਅਸੀਂ ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਤੇ ਇਹਨਾਂ ਨੂੰ ਡਿਸਪਰਸ ਕਰਨ ਦੇ ਲਈ ਅਸੀਂ ਫਿਰ ਜੋ possible mildest use of force ਹੈ ਉਹ ਕਰਾਂਗੇ ਤੇ ਹਲੇ ਤੱਕ ਤਾਂ ਅਸੀਂ ਇਹਨਾਂ ਨੂੰ ਮੇਨਟੇਨ ਹੀ ਕਰ ਰਹੇ ਲਾਅ ਐਂਡ ਆਰਡਰ ਨੂੰ ਕੁਛ ਤਾਂ ਕਿ ਇਹਨਾਂ ਨੂੰ ਡਿਸਪਰਸ ਕੀਤਾ ਜਾ ਸਕੇ।
ਅਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ।
ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਹੁਣ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਜਲੰਧਰ ਵਿਖੇ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਗਿਆਨੀ ਰਘਬੀਰ ਸਿੰਘ ਨੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਕਮੇਟੀ ਤੇ ਬਾਦਲ ਪਰਿਵਾਰ ਕਾਬਜ਼ ਹੈ, ਅਧਿਕਾਰੀਆਂ ਤੇ ਮੁਲਾਜ਼ਮਾਂ ਦੀ ਪੁਸ਼ਤਪਨਾਹੀ ਕਰਨੀ ਮੰਦਭਾਗੀ ਹੈ। ਉਹਨਾਂ ਕਮੇਟੀ ਦੇ ਮੁਲਾਜ਼ਮਾਂ ਤੇ ਭ੍ਰਸ਼ਟਾਚਾਰ ਦੇ ਗੰਭੀਰ ਇਲਜ਼ਾਮ ਲਗਾਏ।
ਮੈਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਵੇਲੇ ਇਹ ਕਿਹਾ ਗਿਆ ਕਿ ਤੁਸੀਂ ਸਾਡੇ ਹੱਕ ਵਿੱਚ ਵੋਟਾਂ ਪਾਉਣ ਵਾਸਤੇ ਬਿਆਨ ਦਿਓ। ਮੈਂ ਕਿਹਾ ਮੈਂ ਜਿਸ ਪਦਵੀ ਤੇ ਬੈਠਾ ਹੋਇਆ ਹਾਂ, ਮੈਂ ਉਸ ਪਦਵੀ ਤੇ ਬੈਠ ਕੇ ਰਾਜਨੀਤਿਕ ਬਿਆਨ ਨਹੀਂ ਦੇ ਸਕਦਾ। ਔਰ ਉਸ ਤੋਂ ਬਾਅਦ ਫਿਰ ਕਿਹਾ ਗਿਆ ਕਿ ਤੁਸੀਂ ਇਹ ਕਹਿ ਦਿਓ ਕਿ 2 ਦਸੰਬਰ ਦਾ ਜਿਹੜਾ ਫੈਸਲਾ ਸੀ ਉਹ ਬੀਜੇਪੀ ਤੇ ਆਰਐਸਐਸ ਦੇ ਕਹਿਣ ਤੇ ਜਿਹੜਾ ਸੀਗਾ ਉਹ ਫੈਸਲਾ ਕੀਤਾ, ਮੈਨੂੰ ਗੁੰਮਰਾਹ ਕੀਤਾ ਗਿਆ, ਮੇਰੇ ਕੋਲੋਂ ਉਹ ਗਲਤ ਫੈਸਲਾ ਹੋਇਆ। ਤੇ ਮੈਂ ਕਿਹਾ ਕਿ ਮੈਂ ਇੱਕ ਸੂਤਰ ਭਰ ਵੀ ਆਪਣੇ ਕਹੇ ਹੋਏ ਵਚਨਾਂ ਤੋਂ, ਜੋ ਫਸੀਲ ਤੋਂ ਅਸੀਂ ਫੈਸਲਾ ਕੀਤਾ, ਉਹ ਤੋਂ ਪਿੱਛੇ ਹਟਣ ਲਈ ਬਿਲਕੁਲ ਵੀ ਤਿਆਰ ਨਹੀਂ। ਬਿਲਕੁਲ ਇੱਕ ਪਰਿਵਾਰ, ਸਭ ਨੂੰ ਪਤਾ ਹੈ ਕਿ ਬਾਦਲ ਪਰਿਵਾਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਤੇ ਕਬਜ਼ਾ ਹੈ।
ਜੇਕਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਨੂੰ, ਮੁੱਖ ਗ੍ਰੰਥੀ ਨੂੰ ਤਾਪੇ ਬੈਠਣ ਤੋਂ ਰੋਕਿਆ ਜਾ ਸਕਦਾ ਹੈ, ਇਹ ਕਿਹਾ ਜਾ ਸਕਦਾ ਹੈ ਕਿ ਜਦ ਇਹ ਬੈਠਦੇ ਨੇ ਤੇ ਇਹਨਾਂ ਨੂੰ ਦੇਖ ਕੇ ਮੇਰੇ ਸੀਨੇ 'ਚ ਅੱਗ ਲੱਗਦੀ ਹੈ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਕਿ ਜੋ ਬਾਦਲ ਪਰਿਵਾਰ ਕਹਿੰਦਾ ਉਹ ਹੁੰਦਾ ਹੈ। ਔਰ ਇੱਥੋਂ ਤੱਕ ਵੀ ਹੈ ਕਿ ਪਿਛਲੇ ਸਾਲ ਮੈਂ ਜੂਨ ਦੇ ਮਹੀਨੇ 'ਚ ਛੁੱਟੀ ਅਪਲਾਈ ਕੀਤੀ ਸੀ ਔਰ ਮੇਰੀ ਛੁੱਟੀ ਕੈਂਸਲ ਕਰ ਦਿੱਤੀ ਗਈ। ਮੈਂ ਪੁੱਛਿਆ ਕਿ ਮੇਰੀ ਛੁੱਟੀ ਕੈਂਸਲ ਕਿਉਂ ਕੀਤੀ ਗਈ ਹੈ? ਤੇ ਕਿਹਾ ਗਿਆ ਕਿ ਵੱਡੇ ਘਰ ਵਾਲਿਆਂ ਨੇ ਛੁੱਟੀ ਦੇਣ ਦੀ ਜਿਹੜੀ ਆਗਿਆ ਹੈ ਉਹ ਨਹੀਂ ਦਿੱਤੀ। ਜੇ ਮੈਂ ਵੱਡੇ ਘਰ ਵਾਲਿਆਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਕੋਈ ਰਾਬਤਾ ਕੀਤਾ, ਉੱਥੋਂ ਇਹ ਕਿਹਾ ਗਿਆ ਕਿ ਤੁਸੀਂ ਬਾਹਰ ਜਾ ਕੇ ਸਾਡੇ ਖਿਲਾਫ ਪ੍ਰਚਾਰ ਕਰਦੇ ਹੋ, ਇਸ ਕਰਕੇ ਤੁਹਾਡੀ ਛੁੱਟੀ ਜਿਹੜੀ ਹੈ ਉਹ ਕੈਂਸਲ ਕੀਤੀ ਗਈ ਹੈ। ਵੱਡੇ ਘਰ ਵਾਲੇ ਆਪ ਜਾਣਦੇ ਹੀ ਹੋ, ਬਾਦਲ ਪਰਿਵਾਰ।
ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਤਾਜ਼ਾ ਬਿਆਨਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਕਾਂਗਰਸ ਦੇ ਸੀਨੀਅਰ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਬਿੱਟੂ ਤੇ ਕਰਾਰਾ ਤੰਜ ਕੱਸਿਆ ਹੈ। ਉਹਨਾਂ ਕਿਹਾ ਕਿ ਸਿਆਸਤ ਵਿੱਚ ਉਹਨਾਂ ਨੇ ਹਾਲੇ ਤੱਕ ਕਿਸੇ ਵੀ ਲੀਡਰ ਨੂੰ ਇਸ ਤਰ੍ਹਾਂ ਹੇਠਾਂ ਡਿੱਗਦੇ ਨਹੀਂ ਵੇਖਿਆ ਜਿਵੇਂ ਅੱਜਕੱਲ੍ਹ ਬਿੱਟੂ ਡਿੱਗੇ ਹੋਏ ਨੇ। ਡਾਕਟਰ ਵੇਰਕਾ ਨੇ ਕਿਹਾ ਕਿ ਉਹ ਕਦੇ ਕਿਸਾਨਾਂ ਬਾਰੇ ਬਿਆਨ ਦੇ ਰਹੇ ਨੇ ਤੇ ਕਦੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਤੇ ਬੇਬੁਨਿਆਦ ਦੋਸ਼ ਲਗਾ ਰਹੇ ਨੇ। ਅਸਲ ਵਿੱਚ ਉਹ ਭਾਜਪਾ ਹਾਈਕਮਾਨ ਨੂੰ ਖੁਸ਼ ਕਰਨ ਲਈ ਅਜਿਹਾ ਕਰ ਰਹੇ ਨੇ। ਉਹਨਾਂ ਮੰਗ ਕੀਤੀ ਕਿ ਭਾਜਪਾ ਨੂੰ ਤੁਰੰਤ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਅਤੇ ਬਿੱਟੂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ, ਮੇਨਲੀ ਗੱਲ ਹੈ, ਚਮਚਾਗਿਰੀ ਦੀ ਹੱਦ ਹੁੰਦੀ ਹੈ। ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇਹ ਬਿੱਟੂ ਗਿਰ ਰਿਹਾ ਹੈ, ਔਰ ਉਸ ਤਰ੍ਹਾਂ ਮੈਂ ਕਦੀ ਨਹੀਂ ਦੇਖਿਆ। ਉਹਦਾ ਕਾਰਨ ਇਹ ਹੈ ਕਿ ਬਿੱਟੂ ਜੀ ਦੀ ਰਾਜ ਸਭਾ ਦੀ ਟਾਈਮ ਪੂਰਾ ਹੋ ਰਿਹਾ ਹੈ ਔਰ ਇਹ ਵੀ ਖਬਰਾਂ ਹੈ ਕਿ ਬਿੱਟੂ ਜੀ ਨੂੰ ਹੁਣ ਵਿਦਾਈ ਦੀ ਤਰਫ ਅੱਗੇ ਵਧਾ ਰਹੀ ਹੈ ਬੀਜੇਪੀ। ਉਸ ਗੱਲ ਤੋਂ ਪਹਿਲੇ ਉਹਨਾਂ ਨੇ ਰਾਹੁਲ ਗਾਂਧੀ ਤੇ ਅਟੈਕ ਕੀਤਾ, ਅੱਜ ਉਹਨਾਂ ਨੇ ਪ੍ਰਿਯੰਕਾ ਗਾਂਧੀ ਦੇ ਉੱਪਰ ਇਹ ਝੂਠੇ ਇਲਜ਼ਾਮ ਲਗਾਏ ਹੈ। ਭਾਈ, ਦੂਸਰੀ ਗੱਲ ਮੈਂ ਕਹਿਣਾ ਚਾਹਨਾ, ਬਿੱਟੂ ਜੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗਾਲੀ ਦੇ ਰਹੇ ਹੋ, ਪੰਜਾਬ ਦੇ ਕਿਸਾਨਾਂ ਨੂੰ ਗਾਲੀ ਦੇ ਰਹੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਉੱਥੇ 500 ਤੋਂ ਵੱਧ ਖਾਲਿਸਤਾਨੀਆਂ ਨੇ ਮੇਰੇ ਤੇ ਹਮਲਾ ਕੀਤਾ। ਕੀ ਸਾਰੇ ਕਿਸਾਨ ਖਾਲਿਸਤਾਨੀ ਹੈ? ਇਸ ਗੱਲ ਵਾਸਤੇ ਬੀਜੇਪੀ ਸਾਰੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਬਿੱਟੂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਅੱਜ ਇਹ ਜਿਸ ਤਰੀਕੇ ਦੇ ਨਾਲ ਇਹ ਬਿੱਟੂ ਜੀ ਬੋਲ ਰਹੇ ਹੈ, ਮੈਂ ਸਮਝਣਾ ਹੈ ਕਿ ਬਿੱਟੂ ਜੀ ਖੁਦ ਨਹੀਂ ਬੋਲ ਰਹੇ, ਇਹ ਇਹਨਾਂ ਦਾ ਲਾਲਚ ਬੋਲ ਰਿਹਾ ਹੈ, ਇਹਨਾਂ ਦਾ ਸਵਾਰਥ ਬੋਲ ਰਿਹਾ ਹੈ ਔਰ ਇਹ ਜੋ ਕੁਝ ਬੋਲ ਰਹੇ ਹੈ, ਆਪਣੀ ਰਾਜ ਸਭਾ ਨੂੰ ਬਚਾਉਣ ਦੀ ਖਾਤਰ ਬੋਲ ਰਹੇ ਹੈ। ਇਹ ਮੋਦੀ ਜੀ ਨੂੰ ਝੁਕਣਾ ਪਿਆ ਇਹ ਕਿਸਾਨਾਂ ਦੇ ਅੱਗੇ, ਪੰਜਾਬ ਦੇ ਅੱਗੇ, ਔਰ ਜਿਹੜੇ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਬਿੱਲ ਸੀ, ਉਹਨਾਂ ਨੂੰ ਵਾਪਸ ਲੈਣੇ ਪਏ ਹੈ।
ਔਰ ਇਹ ਗੱਲ ਬਿੱਟੂ ਜੀ ਨੇ ਜਿਹੜਾ ਕਿਸਾਨਾਂ ਦੇ ਉੱਪਰ ਇਲਜ਼ਾਮ ਲਗਾਇਆ ਹੈ, ਇਹ ਕਿਸਾਨਾਂ ਨੂੰ ਗਾਲੀ ਦਿੱਤੀ ਹੈ, ਇਹ ਪੰਜਾਬ ਨੂੰ ਗਾਲੀ ਹੈ।
ਸਾਬਕਾ ਮੇਜਰ ਗੁਰਚਰਨ ਸਿੰਘ ਨੇ ਪੈਸਕੋ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੌਜੂਦ ਰਹੇ। ਅਹੁਦਾ ਸੰਭਾਲਣ ਤੋਂ ਬਾਅਦ ਮੇਜਰ ਗੁਰਚਰਨ ਸਿੰਘ ਨੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹ ਜ਼ਿੰਮੇਵਾਰੀ ਬਹੁਤ ਵੱਡੀ ਹੈ। ਪੰਜਾਬ ਦੇ ਵਿੱਚ 4.5 ਲੱਖ ਦੇ ਕਰੀਬ ਐਕਸ ਸਰਵਿਸਮੈਨ ਨੇ। ਸਾਡੀ ਕਾਰਪੋਰੇਸ਼ਨ ਇਹਨਾਂ ਦੀ ਮੁੜ ਨੌਕਰੀ ਤੇ ਮੁੜ ਵਸੇਵੇ ਲਈ ਜ਼ਿੰਮੇਵਾਰੀ ਲੈਂਦੀ ਹੈ।
ਸੋ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਜਰ ਗੁਰਚਰਨ ਸਿੰਘ ਜੀ ਨੂੰ ਅੱਜ ਪੈਸਕੋ ਦੇ ਚੇਅਰਮੈਨ ਦੇ ਤੌਰ ਤੇ ਚੇਅਰ ਤੇ ਬਿਠਾਇਆ ਗਿਆ। ਸੋ ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ ਸਾਡੇ, ਸੋ ਪੂਰੇ ਸਤਿਕਾਰਯੋਗ ਆਮ ਆਦਮੀ ਪਾਰਟੀ ਸੀਨੀਅਰ ਲੀਡਰਸ਼ਿਪ। ਸੋ ਅਸੀਂ ਮੇਜਰ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਹਾਂ। ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਬਹੁਤ ਸਾਰੇ ਉਹ ਪਰਿਵਾਰਾਂ ਨਾਲ ਇਹਨਾਂ ਦਾ ਲਿੰਕ ਹੋਣ ਜਾ ਰਿਹਾ, ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਲਈ 24 ਘੰਟੇ ਆਪਣੀ ਜਾਨ ਜਿਹੜੀ ਆ ਉੱਥੇ ਜੋਖਮ 'ਚ ਪਾ ਕੇ ਦੇਸ਼ ਦੀ ਰੱਖਿਆ ਕੀਤੀ। ਸੋ ਅੱਜ ਜਿਹੜੀ ਪੈਸਕੋ ਦੀ ਚੇਅਰਮੈਨੀ ਹੈ, ਸਾਡੇ ਮੇਜਰ ਗੁਰਚਰਨ ਸਿੰਘ ਜੀ ਨੂੰ ਦੇਣ ਜਾ ਰਹੇ ਆ।
ਮੈਂ ਪਾਰਟੀ ਦਾ, ਸਾਡੇ ਪਾਰਟੀ ਸੁਪਰੀਮੋ, ਸਾਡੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਮੇਰੇ ਵਾਸਤੇ ਬਹੁਤ ਬੜੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 4.5 ਲੱਖ ਐਕਸ ਸਰਵਿਸਮੈਨ ਹੈ। ਹਰ ਸਾਲ 6.5 ਤੋਂ ਲੈ ਕੇ 7,000 ਐਕਸ ਸਰਵਿਸਮੈਨ ਰਿਟਾਇਰ ਹੋ ਕੇ ਆਉਂਦੇ ਆ। ਸਾਡੇ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 70-75 ਹਜ਼ਾਰ ਦੇ ਲਾਗੇ ਛਾਗੇ ਵਾਰ ਵਿਡੋਜ਼ ਹੈ। ਇਹਨਾਂ ਸਾਰਿਆਂ ਦੀ, ਜਿੰਨੇ ਵੀ ਐਕਸ ਸਰਵਿਸਮੈਨ ਆਉਂਦੇ ਆ ਹਰ ਸਾਲ, ਉਹਨਾਂ ਦੀ ਇੰਪਲਾਇਮੈਂਟ ਰੀਹੈਬਿਲਿਟੇਸ਼ਨ, ਕਿਉਂਕਿ ਉਹ ਨਵੇਂ ਨਵੇਂ ਆਉਂਦੇ ਆ, ਉਹਨਾਂ ਨੂੰ ਸਿਵਲ ਦੇ ਬਾਰੇ ਕੁਝ ਹੋਰ, ਕਿੱਥੇ ਅਪਲਾਈ ਕਰਨਾ, ਕਿੱਦਾਂ ਨੌਕਰੀ ਕਰਨਾ, ਉਹਨਾਂ ਨੂੰ ਉਹਨਾਂ ਦੇ ਬਾਰੇ ਨਹੀਂ ਜਾਣਕਾਰੀ ਹੁੰਦੀ। ਸਾਡੀ ਕਾਰਪੋਰੇਸ਼ਨ ਇਹ ਜ਼ਿੰਮੇਵਾਰੀ ਲੈਂਦੀ ਹੈ ਕਿ ਵੀ ਜਿੰਨੇ ਵੀ ਐਕਸ ਸਰਵਿਸਮੈਨ ਆਉਂਦੇ ਆ, ਸਾਡੇ ਕੋਲ ਰਜਿਸਟਰ ਕਰਦੇ ਆ, ਉਹਨਾਂ ਸਾਰਿਆਂ ਨੂੰ ਅੱਛੀ ਤੋਂ ਅੱਛੀ ਜਗ੍ਹਾ ਦੇ ਉੱਤੇ ਪਲੇਸ ਕੀਤਾ ਜਾਵੇ, ਘਰ ਦੇ ਨਜ਼ਦੀਕ ਪਲੇਸ ਕੀਤਾ ਜਾਏ।
ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਲਈ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ। ਇਸੇ ਦੇ ਚਲਦਿਆਂ ਪਠਾਨਕੋਟ ਵਿੱਚ ਇੱਕ ਖਾਲ ਨੂੰ ਪੱਕਾ ਕੀਤਾ ਜਾਵੇਗਾ। ਇਸ ਖਾਲ ਲਈ ਕਈ ਪਿੰਡਾਂ ਦੇ ਕਿਸਾਨਾਂ ਵੱਲੋਂ ਆਪਣੀ ਜ਼ਮੀਨ ਦਿੱਤੀ ਗਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਵੱਲੋਂ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਤਕਸੀਮ ਕੀਤੇ ਗਏ। ਇਸ ਮੌਕੇ ਉਹਨਾਂ ਖਾਲ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਤਕਰੀਬਨ 10 ਕਰੋੜ ਰੁਪਏ ਦੇ ਚੈੱਕ ਵੰਡੇ ਗਏ ਨੇ।
ਵਿਧਾਨ ਸਭਾ ਦੇ 6-7 ਪਿੰਡ, ਜਿਨ੍ਹਾਂ ਪਿੰਡਾਂ ਦੇ ਵਿੱਚ ਇੱਕ ਕੱਚਾ ਨਾਲਾ, ਜਿਹਨੂੰ ਆਪਾਂ ਖਾਲ ਕਹਿੰਦੇ ਹਾਂ ਆਪਣੀ ਭਾਸ਼ਾ 'ਚ, ਉਹ ਨਿਕਲਦਾ ਸੀਗਾ, ਜਿਹੜਾ ਆਪਣੇ UVDC ਕਨਾਲ ਹੈ, ਉਥੋਂ ਆਰੰਭ ਹੁੰਦਾ, ਜਿਹਨੂੰ ਆਪਾਂ ਗੁਲਪਰ ਦਾ ਨਾਂ ਵੀ ਦਿੰਨੇ ਆ। ਸੋ ਇਹ ਲਗਾਤਾਰ ਕਈ ਵਰਿਆਂ ਤੋਂ ਕੁਦਰਤੀ ਪਾਣੀ ਵਗਦਾ ਸੀਗਾ ਔਰ ਇਹ ਪਾਣੀ ਕਲਾਨੌਰ ਤੱਕ ਜਾਂਦਾ, ਲੋਕਾਂ ਦੇ ਖੇਤਾਂ ਨੂੰ ਲੱਗਦਾ, ਕਿਸਾਨਾਂ ਦੇ ਖੇਤਾਂ ਨੂੰ। ਸੋ ਮੈਂ ਅੱਜ ਇਹ ਖੁਸ਼ੀ ਦੇ ਪਲ ਸਾਂਝੇ ਕਰਦਾ ਹੋਇਆ ਤੁਹਾਡੇ ਨਾਲ ਇਹ ਦੱਸ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਸ ਨਾਲੇ ਨੂੰ, ਖਾਲ ਨੂੰ ਪੱਕਾ ਕਰਨ ਦੇ ਲਈ ਬਹੁਤ ਵੱਡਾ ਮਤਲਬ ਜਿਹੜਾ ਆ ਉਹ ਇੱਕ ਮੈਂ ਸਮਝਦਾ ਵੀ ਸਾਡੇ ਇਲਾਕੇ ਨੂੰ ਗਿਫਟ ਮਿਲਿਆ। ਵੈਸੇ ਤਾਂ ਬਹੁਤ ਲੰਬਾ ਹੈ, ਪਰ ਪਹਿਲੇ ਪੜਾਅ ਵਜੋਂ ਅਸੀਂ 3.5 ਕਿਲੋਮੀਟਰ ਇਸ ਖਾਲ ਨੂੰ ਪੱਕਾ ਕਰਨਾ। 29 ਫੁੱਟ ਚੌੜਾ ਹੋਏਗਾ ਥੱਲੋਂ, ਫਿਰ ਉੱਪਰੋਂ ਇਹ 40 ਫੁੱਟ ਆ ਜਾਣਾ। ਟੋਟਲ ਅਸੀਂ 71 ਫੁੱਟ ਜਿਹੜੀ ਜ਼ਮੀਨ ਹੈ ਉਹਦੇ ਅੰਦਰ ਇਹਨੂੰ ਬਣਾਵਾਂਗੇ, ਐਕਵਾਇਰ ਕੀਤੀ ਗਈ ਹੈ। ਸੋ ਉਹ ਜਿਹੜੀ ਜ਼ਮੀਨ ਆਈ ਆ ਕਿਸਾਨਾਂ ਦੀ ਇਹਦੇ ਖਾਲ ਦੇ ਨਿਰਮਾਣ ਦੇ ਦੌਰਾਨ, ਉਹਦਾ ਅੱਜ ਮੁਆਵਜ਼ਾ ਤਿੰਨ ਪਿੰਡਾਂ ਦੇ ਕਿਸਾਨਾਂ ਨੂੰ, ਡਿਬਕੂ, ਧਲੋਰੀਆਂ, ਕਟਾਰੂ ਚੱਕ ਤੇ ਕੋਈ ਝਾਖੂਲੜੀ ਦੇ ਪਰਿਵਾਰ ਵੀ ਨੇ, ਮਾਈ ਚੱਕ ਦੇ ਪਰਿਵਾਰ ਵੀ ਨੇ, ਚਾਰ ਪਿੰਡਾਂ ਨੂੰ ਅੱਜ ਲਗਭਗ 10 ਕਰੋੜ ਰੁਪਈਆ ਜਿਹੜਾ ਆ ਉਹ ਅਸੀਂ ਇੱਥੇ ਫੰਕਸ਼ਨ ਕੀਤਾ, ਧਲੋਰੀਆਂ ਦੇ ਅੰਦਰ ਵੰਡਿਆ। ਔਰ ਇਸ 3.5 ਲੰਬੇ ਖਾਲ ਦੇ ਪੱਕੇ ਹੋਣ ਦੇ ਨਾਲ ਨਾਲ ਪੰਜ ਪੁਲ ਵੀ ਜਿਹੜੇ ਲੋਕਾਂ ਦੀ ਆਵਾਜਾਈ ਲਈ ਬਣਨੇ ਆ ਪੱਕੇ ਤੌਰ ਤੇ ਸਥਾਈ ਪੁਲ, ਕਿਉਂਕਿ ਲੋਕ ਵਿੱਚੋਂ ਲੰਘਦੇ ਸਨ, ਕਈ ਵਾਰੀ ਫਸਲ ਕੱਢਣ ਵੇਲੇ ਵੀ ਜਾਂ ਬਿਮਾਰ ਸਵਾਰ ਆਦਮੀ ਜਦੋਂ ਜਾਂਦਾ ਸੀ ਤੇ ਔਖ ਮਹਿਸੂਸ ਕਰਦਾ ਸੀ। ਪੰਜ ਪੱਕੇ ਪੁਲ ਬਣ ਰਹੇ ਆ। ਸੋ ਇਹ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਜਿਹੜਾ ਆ ਉਹ ਅੱਜ ਸਰਕਾਰ ਨੇ ਸਾਡੇ ਇਲਾਕੇ ਨੂੰ ਗਿਫਟ ਦਿੱਤਾ। ਸੋ ਮੈਂ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ। ਸੋ ਜਲਦੀ ਇਹ ਇੱਕ ਹੋਰ ਖਾਲਾ, ਜਿਹੜਾ ਪੰਜਾਬ ਸਰਕਾਰ ਦਾ ਯਤਨ ਹੈ ਕਿ ਨਹਿਰੀ ਪਾਣੀ ਦਾ ਇਸਤੇਮਾਲ ਕਰਨਾ ਜ਼ਿਆਦਾ, ਧਰਤੀ ਹੇਠਲਾ ਪਾਣੀ ਬਚਾਉਣਾ, ਜਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜਿਹੜਾ ਅਸੀਂ ਉਹਨਾਂ ਗੁਰੂ ਸਾਹਿਬਾਨਾਂ ਦਾ ਜਿਹੜੇ ਵਚਨ ਨੇ, ਉਹਨਾਂ ਦੇ ਜਿਹੜੇ ਸਾਨੂੰ ਆਦੇਸ਼ ਨੇ, ਹੁਕਮ ਨੇ, ਉਹਨਾਂ ਨੂੰ ਪਾਲਣਾ ਕਰਦੀ ਹੋਈ ਸਰਕਾਰ ਨੇ ਇਹ ਵੱਡਾ ਫੈਸਲਾ ਅੱਜ ਲਿਆ। ਸੋ 10 ਕਰੋੜ ਰੁਪਈਆ ਅੱਜ ਵੰਡਿਆ ਗਿਆ।
ਭਾਰਤ ਅਮਰੀਕਾ ਵਪਾਰਕ ਸਮਝੌਤੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦਾ ਰੋਹ ਲਗਾਤਾਰ ਵਧਦਾ ਜਾ ਰਿਹਾ ਹੈ। ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਨੇ ਇਸ ਡੀਲ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅਮਰੀਕਾ ਭਾਰਤ ਵਪਾਰ ਸੌਦਾ ਕਿਸਾਨੀ ਨੂੰ ਤਬਾਹ ਕਰਨ ਵਾਲਾ ਹੈ। ਸਰਕਾਰ ਦੇ ਨੁਮਾਇੰਦੇ ਅਤੇ ਸਰਕਾਰ ਪੱਖੀ ਮੀਡੀਆ ਇਸ ਡੀਲ ਨੂੰ ਦੇਸ਼ ਦਾ ਭਵਿੱਖ ਦੱਸ ਰਹੇ ਨੇ, ਪਰ ਅਸਲ ਵਿੱਚ ਇਹ ਦੇਸ਼ ਦੇ ਕਿਸਾਨ ਵਰਗ ਲਈ ਘਾਤਕ ਹੈ। ਇਸ ਦੌਰਾਨ ਪੰਧੇਰ ਨੇ ਰਾਜ ਮੰਤਰੀ ਰਵਨੀਤ ਬਿੱਟੂ ਤੇ ਵੀ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਕਿਸਾਨਾਂ ਨੂੰ ਬਿੱਟੂ ਵਰਗੇ ਭਾਜਪਾ ਆਗੂਆਂ ਨੇ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਕਿਸਾਨ ਹੁਣ 21 ਫਰਵਰੀ ਨੂੰ ਵੱਡਾ ਐਲਾਨ ਕਰਨਗੇ।
ਖੇਤੀ ਖੇਤਰ ਲਈ ਮੌਤ ਦਾ ਸਮਝੌਤਾ ਵਾ। ਇਸ ਵੇਲੇ ਉਹਦੀਆਂ ਚਰਚਾਵਾਂ ਪੂਰੀ ਦੁਨੀਆ 'ਚ ਆ, ਪੂਰੇ ਦੇਸ਼ 'ਚ ਆ ਤੇ ਪੰਜਾਬੀਆਂ ਵਿੱਚ ਹੈਗੀਆਂ ਵਾ। ਜਿਹੜਾ ਖੇਤੀ ਖੇਤਰ ਲਈ ਜਿਹਨੂੰ ਭਾਰਤ ਅਮਰੀਕਾ ਸਮਝੌਤਾ ਕਿਹਾ ਜਾ ਰਿਹਾ ਵਾ, ਇੱਕ ਨੈਰੇਟਿਵ ਵਾਰ ਚੱਲ ਰਹੀ ਆ। ਸਰਕਾਰ ਜਿਹੜੇ ਲੋਕ ਪੱਖੀ ਬੁੱਧੀਜੀਵੀ ਜਾਂ ਕਿਸਾਨ ਮਜ਼ਦੂਰ ਜਿਹੜੇ ਚਿੰਤਕ ਨੇ ਦੇਸ਼ ਲਈ, ਉਹ ਪੂਰਾ ਜ਼ੋਰ ਲਾ ਰਹੇ ਨੇ ਵੀ ਭਾਰਤ ਅਮਰੀਕਾ ਸਮਝੌਤਾ, ਜਿਹੜੇ ਭਾਜਪਾ ਦੇ ਟੋਟਲ ਟੀਵੀ ਚੈਨਲ ਤੇ ਜਿਹੜੇ ਬੁਲਾਰੇ ਆ ਰਹੇ ਨੇ, ਭਾਜਪਾ ਦੀ ਸਰਕਾਰ, ਜਿਹੜੇ ਉਹਨਾਂ ਦੇ ਪੱਖੀ ਮੀਡੀਆ ਵਾਲੇ ਨੇ, ਵੀ ਇਹ ਸਮਝੌਤਾ ਬਹੁਤ ਵਧੀਆ ਵਾ, ਕਿਸਾਨਾਂ ਦੇ ਹੱਕ 'ਚ ਹੈਗਾ। ਪਰ ਇਹ ਦੁਨੀਆ ਜਾਣਦੀ ਆ ਵੀ ਇਹਨੇ ਦੇਸ਼ ਦੀ ਪੂਰੀ ਖੇਤੀ ਸੈਕਟਰ ਨੂੰ ਮੌਤ ਦੇ ਮੂੰਹ ਵਿੱਚ ਲੈ ਜਾਣਾ, ਕਿਸਾਨਾਂ ਨੂੰ ਬਰਬਾਦ ਕਰਕੇ ਰੱਖ ਦੇਣਾ। ਇਹਦੇ ਵਿੱਚ ਟਾਈਮਿੰਗ ਵੇਖੋ, ਰਵਨੀਤ ਸਿੰਘ ਬਿੱਟੂ ਦਾ ਬਿਆਨ ਆ ਰਿਹਾ, ਠੀਕ ਆ, ਜੋ ਬੋਲ ਰਿਹਾ ਉਹ ਜਿਹਦੇ ਤੇ ਮਰਜ਼ੀ FIR ਕਰਾਵੇ, ਪ੍ਰਿਯੰਕਾ ਗਾਂਧੀ ਤੇ ਕਰਾਵੇ, ਸਾਨੂੰ ਇਤਰਾਜ਼ ਕੋਈ ਨਹੀਂ ਉਹਦੇ ਤੇ, ਠੀਕ ਹੈ ਜੀ। ਦਿੱਲੀ 'ਚ ਉਹਨਾਂ ਦੀ ਸਰਕਾਰ ਆ, ਕੇਂਦਰ 'ਚ ਉਹਨਾਂ ਦੀ ਸਰਕਾਰ ਆ, ਇਹਦੀ ਟਾਈਮਿੰਗ ਹੁਣ ਕਿਉਂ ਹੈਗੀ ਆ? ਰਵਨੀਤ ਬਿੱਟੂ ਨੂੰ ਜੋ RSS ਨਿਰਦੇਸ਼ ਦੇ ਰਹੀ ਆ, ਜੋ ਦਿੱਲੀ 'ਚੋਂ ਆ ਰਹੇ ਆ, ਵੀ ਜਿਹੜਾ ਇਹ ਚੱਲ ਰਿਹਾ ਇਸ ਵੇਲੇ ਗੱਲਬਾਤ ਮੀਡੀਆ ਤੇ ਚੱਲ ਰਹੀ ਆ, ਉਹਨੂੰ ਡੀਰੇਲ ਕਰਨਾ ਵਾ, ਤੇ ਉਹਨੂੰ ਡੀਰੇਲ ਕਰਨ ਲਈ ਇਹ ਬਿਆਨ ਦਾਗੇ ਔਰ ਸਾਰੇ ਚੈਨਲ ਹੁਣ ਬਿੱਟੂ ਵਰਸਸ ਪ੍ਰਿਯੰਕਾ ਹੋ ਜਾਣ। ਔਰ ਕਿਸਾਨਾਂ ਨੂੰ ਖਲਨਾਇਕ ਕਿਵੇਂ ਵਿਖਾਉਣਾ, ਜਿਵੇਂ ਉਹ ਕਹਿ ਰਿਹਾ ਵੀ ਮੇਰੇ ਤੇ ਖਾਲਿਸਤਾਨੀਆਂ ਨੇ ਹਮਲਾ ਕੀਤਾ, ਇੰਨਾ ਚਿਰ ਚੁੱਪ ਕਿਉਂ ਰਿਹਾ? ਇਹਨਾਂ ਦਾ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ, ਉਹਨੇ ਪੂਰੇ ਦੇਸ਼ ਦੇ ਖਪਤਕਾਰ ਮਾਰ ਦੇਣੇ ਆ। ਜਿਹੜਾ ਇਹ ਬੀਜ ਐਕਟ ਲੈ ਕੇ ਆ ਰਿਹਾ, ਉਹਨੇ ਸਾਡਾ ਨੁਕਸਾਨ ਕਰਨਾ। ਜਿਵੇਂ ਮਜ਼ਦੂਰਾਂ ਦੀ ਨਰੇਗਾ ਖਤਮ ਕਰ ਦਿੱਤੀ, ਜਿਵੇਂ ਉਹਨਾਂ ਦੇ 29 ਲੇਬਰ ਕੋਡ ਖਤਮ ਕਰਕੇ ਤੇ 4 ਕੋਡ ਸਰਮਾਏਦਾਰਾਂ ਦੇ ਹੱਕ 'ਚ ਬਣਾਏ ਹੈਗੇ ਆ। ਔਰ 21 ਫਰਵਰੀ ਨੂੰ ਜਦ ਸ਼ਹੀਦ ਸੁਭਕਰਨ ਸਿੰਘ ਦੀ ਬਰਸੀ ਹੋਣੀ ਆ, ਮਜੀਠਾ ਜ਼ੋਨ ਵਿੱਚ ਉਹਦੀ ਮੀਟਿੰਗ ਕਰਕੇ ਤਿਆਰੀਆਂ 'ਚ ਲੱਗੇ ਹੋਏ ਆ। ਔਰ ਇਹ ਸਾਰਾ ਕੁਝ 21 ਨੂੰ ਵੱਡਾ ਇਕੱਠ ਕਰਕੇ ਸਰਕਾਰ ਨੂੰ ਵੰਗਾਰਾਂਗੇ, ਲਲਕਾਰਾਂਗੇ। ਔਰ ਜਿੰਨੇ ਸਮਝੌਤੇ ਆ ਉਹਦੇ ਆਉਣ ਵਾਲੇ ਸਮੇਂ ਵਿੱਚ ਰੱਦ ਕਰਾਉਣ ਲਈ ਪਿਛਲੇ ਦੋ ਅੰਦੋਲਨਾਂ ਨੂੰ ਵੱਡਾ ਅੰਦੋਲਨ ਖੜਾ ਕਰਨ ਲਈ ਸਾਰਿਆਂ ਨੂੰ ਇਕੱਠੇ ਕਰਕੇ ਦਿੱਲੀ ਦੇ ਖਿਲਾਫ ਲਾਮਬੰਦੀ ਵਿੱਚ ਜੁਟੇ ਹੋਏ ਆ।
ਮੁਅੱਤਲ ਕੀਤੇ ਗਏ ਡੀਆਈਜੀ ਹਰਚਰਨ ਸਿੰਘ ਭੁੱਲਰ ਵਿਰੁੱਧ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਗ੍ਰਹਿ ਮੰਤਰਾਲੇ ਨੇ ਦੇ ਦਿੱਤੀ ਹੈ। ਹੁਣ ਚੰਡੀਗੜ੍ਹ ਦੀ ਸੀਬੀਆਈ ਕੋਰਟ ਵਿੱਚ ਭੁੱਲਰ ਖਿਲਾਫ ਭ੍ਰਸ਼ਟਾਚਾਰ ਦਾ ਮੁਕੱਦਮਾ ਚੱਲੇਗਾ। ਭੁੱਲਰ ਦੇ ਮਾਮਲੇ ਦੀ ਅਗਲੀ ਸੁਣਵਾਈ ਹੁਣ 22 ਫਰਵਰੀ ਤੈਅ ਹੋਈ ਹੈ। ਮੁਅੱਤਲ ਕੀਤੇ ਗਏ ਪੰਜਾਬ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਫਿਲਹਾਲ ਵੱਧਦੀਆਂ ਨਜ਼ਰ ਆ ਰਹੀਆਂ ਨੇ। ਗ੍ਰਹਿ ਮੰਤਰਾਲੇ ਨੇ ਪੰਜਾਬ ਦੇ ਗ੍ਰਿਫਤਾਰ ਅਤੇ ਮੁਅੱਤਲ ਡੀਆਈਜੀ ਭੁੱਲਰ ਵਿਰੁੱਧ ਮੁਕੱਦਮਾ ਚਲਾਉਣ ਦੀ ਰਸਮੀ ਮਨਜ਼ੂਰੀ ਦੇ ਦਿੱਤੀ ਹੈ। ਗ੍ਰਹਿ ਮੰਤਰਾਲੇ ਦੇ ਇਸ ਫੈਸਲੇ ਨਾਲ ਹੁਣ ਭ੍ਰਸ਼ਟਾਚਾਰ ਦੇ ਮਾਮਲੇ ਵਿੱਚ ਭੁੱਲਰ ਵਿਰੁੱਧ ਅਦਾਲਤੀ ਕਾਰਵਾਈ ਦਾ ਰਸਤਾ ਸਾਫ਼ ਹੋ ਗਿਆ ਹੈ। ਭੁੱਲਰ ਵਿਰੁੱਧ ਹੁਣ ਭ੍ਰਸ਼ਟਾਚਾਰ ਰੋਕੂ ਕਾਨੂੰਨ 1988 2018 ਵਿੱਚ ਸੋਧੇ ਹੋਏ ਅਤੇ ਭਾਰਤੀ ਨਿਆਂ ਸੰਹਿਤਾ BNS 2023 ਦੀ ਧਾਰਾ 61(2) ਤਹਿਤ ਮੁਕੱਦਮਾ ਚੱਲੇਗਾ। ਇਹ ਕਾਰਵਾਈ ਸੀਬੀਆਈ ਦੀ ਭ੍ਰਸ਼ਟਾਚਾਰ ਵਿਰੋਧੀ ਸ਼ਾਖਾ ਚੰਡੀਗੜ੍ਹ ਵੱਲੋਂ ਕੀਤੀ ਗਈ ਜਾਂਚ ਤੇ ਆਧਾਰਿਤ ਹੈ। ਗ੍ਰਹਿ ਮੰਤਰਾਲੇ ਨੇ ਜਾਂਚ ਰਿਕਾਰਡ ਦੀ ਡੂੰਘਾਈ ਨਾਲ ਘੋਖ ਕਰਨ ਤੋਂ ਬਾਅਦ ਇਹ ਮਾਮਲਾ ਕੇਂਦਰੀ ਚੌਕਸੀ ਕਮਿਸ਼ਨ ਨੂੰ ਭੇਜਿਆ ਸੀ। ਸੂਤਰਾਂ ਦੀ ਮੰਨੀਏ ਤਾਂ ਸੀਵੀਸੀ ਨੇ ਮੁੱਢਲੇ ਤੌਰ ਤੇ ਠੋਸ ਸਬੂਤ ਮਿਲਣ ਤੋਂ ਬਾਅਦ ਮੁਕੱਦਮਾ ਚਲਾਉਣ ਦੀ ਸਿਫਾਰਿਸ਼ ਕੀਤੀ ਹੈ।
ਦੂਜੇ ਪਾਸੇ ਸੀਬੀਆਈ ਨੇ ਚੰਡੀਗੜ੍ਹ ਦੀ ਵਿਸ਼ੇਸ਼ ਸੀਬੀਆਈ ਅਦਾਲਤ ਵਿੱਚ ਇਸ ਭ੍ਰਸ਼ਟਾਚਾਰ ਦੇ ਮਾਮਲੇ ਵਿੱਚ ਸਪਲੀਮੈਂਟਰੀ ਚਾਰਜ ਸ਼ੀਟ ਦਾਖਲ ਕੀਤੀ ਹੈ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ 22 ਫਰਵਰੀ ਤੈਅ ਕੀਤੀ ਹੈ। ਇਹ ਸਪਲੀਮੈਂਟਰੀ ਚਾਰਜ ਸ਼ੀਟ BNS ਦੀ ਧਾਰਾ 193(9) ਤਹਿਤ ਦਾਇਰ ਕੀਤੀ ਗਈ ਹੈ। ਅਧਿਕਾਰੀਆਂ ਅਨੁਸਾਰ ਫੋਨਾਂ ਵਿੱਚੋਂ ਕੱਢੇ ਗਏ ਡਿਜੀਟਲ ਡਾਟਾ ਦੇ ਵਿਸ਼ਲੇਸ਼ਣ ਵਿੱਚ ਕੋਈ ਨਵੀਂ ਇਤਰਾਜ਼ਯੋਗ ਸਮੱਗਰੀ ਫਿਲਹਾਲ ਸਾਹਮਣੇ ਨਹੀਂ ਆਈ ਹੈ। ਜਾਂਚ ਵਿੱਚ ਰਿਸ਼ਵਤ ਦੀ ਮੰਗ ਕਰਨ, ਲੈਣ ਜਾਂ ਬਰਾਮਦਗੀ ਵਿੱਚ ਕੋਈ ਹੋਰ ਸਰਕਾਰੀ ਕਰਮਚਾਰੀ ਜਾਂ ਨਿੱਜੀ ਵਿਅਕਤੀ ਦੀ ਸ਼ਮੂਲੀਅਤ ਦਾ ਵੀ ਕੋਈ ਸਬੂਤ ਨਹੀਂ ਮਿਲਿਆ। ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਮੋਬਾਈਲ ਫੋਨਾਂ ਤੋਂ ਬਰਾਮਦ ਕੀਤੀ ਗਈ ਸਮੱਗਰੀ, ਜ਼ਬਤ ਕੀਤੇ ਗਏ ਦਸਤਾਵੇਜ਼ ਅਤੇ ਪੁੱਛ ਪੜਤਾਲ ਦੌਰਾਨ ਹੋਏ ਖੁਲਾਸਿਆਂ ਤੋਂ ਚੰਡੀਗੜ੍ਹ ਵਿੱਚ ਸਰਕਾਰੀ ਮੁਲਾਜ਼ਮਾਂ ਵੱਲੋਂ ਗੈਰ ਕਾਨੂੰਨੀ ਰਿਸ਼ਵਤਖੋਰੀ ਅਤੇ ਸਰਕਾਰੀ ਅਹੁਦੇ ਦੀ ਦੁਰਵਰਤੋਂ ਨਾਲ ਸੰਬੰਧਿਤ ਕਈ ਹੋਰ ਸ਼ੱਕੀ ਲੈਣ ਦੇਣ ਦੇ ਸੰਕੇਤ ਮਿਲੇ ਨੇ। ਸੀਬੀਆਈ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਉਹ ਮੁੱਖ ਚਾਰਜ ਸ਼ੀਟ ਅਤੇ ਸਪਲੀਮੈਂਟਰੀ ਚਾਰਜ ਸ਼ੀਟ ਦੋਹਾਂ ਦਾ ਨੋਟਿਸ ਲਵੇ। ਦੱਸਣਾ ਬਣਦਾ ਹੈ ਕਿ ਬੀਤੇ ਸਾਲ ਅਕਤੂਬਰ ਮਹੀਨੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਅਤੇ ਹੋਰ ਥਾਵਾਂ ਤੋਂ 7.5 ਕਰੋੜ ਰੁਪਏ ਦੀ ਨਕਦੀ ਤੇ 2.5 ਕਿਲੋ ਸੋਨਾ ਮਿਲਿਆ ਸੀ। ਸੀਬੀਆਈ ਨੇ ਡੀਆਈਜੀ ਭੁੱਲਰ ਨੂੰ ਮੋਹਾਲੀ ਸਥਿਤ ਉਹਨਾਂ ਦੇ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਸੀ। ਇਹ ਗ੍ਰਿਫਤਾਰੀ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਨਰੇਸ਼ ਬੱਤਾ ਦੀ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਸੀ, ਜਿਸ ਨੇ ਦੋਸ਼ ਲਗਾਇਆ ਸੀ ਕਿ ਭੁੱਲਰ ਨੇ FIR ਦਾ ਨਿਪਟਾਰਾ ਕਰਨ ਦੇ ਬਦਲੇ 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਜੰਮੂ ਅਤੇ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਨੇ ਕਟੜਾ ਵਿਖੇ ਬਣਨ ਵਾਲੇ ਸ਼੍ਰੀ ਸ਼ੰਕਰਾਚਾਰਿਆ ਮੰਦਿਰ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਪ ਰਾਜਪਾਲ ਨੇ ਕਿਹਾ ਕਿ ਹੁਣ ਸ਼ਰਾਈਨ ਬੋਰਡ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪਿੰਡ ਵਾਸੀਆਂ ਨੇ ਫੈਸਲਾ ਕੀਤਾ ਹੈ ਕਿ ਸ਼ੰਕਰਾਚਾਰਿਆ ਦਾ ਸ਼ਾਨਦਾਰ ਮੰਦਿਰ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਗ੍ਰਾਮ ਦੇਵਤਾ ਲਈ ਇੱਕ ਮੰਦਿਰ ਉਸਾਰਿਆ ਜਾਵੇਗਾ। ਇਸ ਦੀ ਮੰਗ ਬੀਤੇ ਕਰੀਬ 6 ਦਹਾਕਿਆਂ ਤੋਂ ਕੀਤੀ ਜਾ ਰਹੀ ਸੀ। ਉਹਨਾਂ ਆਸ ਜਤਾਈ ਕਿ ਇਹ ਨਵ ਨਿਰਮਾਣ ਖੇਤਰ ਦੇ ਸੱਭਿਆਚਾਰਕ ਅਤੇ ਅਧਿਆਤਮਕ ਦ੍ਰਿਸ਼ ਵਿੱਚ ਇੱਕ ਅਭੁੱਲ ਮੀਲ ਪੱਥਰ ਵਜੋਂ ਸਥਾਪਿਤ ਹੋਵੇਗਾ।
बार गांव के जो निवासी हैं, इनसे बातचीत करके काफ़ी पहले ये विचार आया था, किन्हीं कारणों से ये काम नहीं हो सका था। अब श्राइन बोर्ड, जिला प्रशासन और गांव के नागरिकों ने मिलकर के तय किया है कि शंकराचार्य जी का भव्य मंदिर बनेगा और गांव की एक कुल देवता है, उनका मंदिर का निर्माण भी होगा। सड़क का निर्माण और स्थानीय जो नागरिक हैं उनकी आजीविका है, 50 दुकानों का निर्माण ये श्राइन बोर्ड करेगा। एक विचार और भी कुछ लोगों ने कहा है कि ये भूमिका मंदिर है, इसकी भी कनेक्टिविटी होनी चाहिए, तो इसे भी करा दिया जाएगा। अभी पिछली बोर्ड मीटिंग में श्राइन बोर्ड ने बड़े ही ऐतिहासिक फैसले लिए हैं, जिसमें कटरा शहर में एक इंटरनेशनल म्यूजियम ऑफ गॉडेस, देवी माँ का अंतर्राष्ट्रीय संग्रहालय बनाने का निर्णय, लाइट एंड साउंड शो जैसे सोमनाथ मंदिर में है, स्टैचू ऑफ यूनिटी में है, उस तरह का एक यहाँ भी, जहाँ म्यूजियम बनेगा, निर्मित किया जाएगा, ताकि देश भर के श्रद्धालु जो आवें वो वहाँ भी जा कर के उसको देख सकें।
इस मंदिर के निर्माण के अलावा ये अनेक श्रद्धालु आते थे जो देवी माँ का दर्शन तो कर पाते थे, लेकिन भगवान भोलेनाथ के दर्शन के लिए उन्हें जाने में बड़ी कठिनाई होती थी। तो श्राइन बोर्ड माता वैष्णो देवी का और शिवखोड़ी श्राइन बोर्ड ने मिलकर के कुछ फैसले किए हैं। हेलीपैड का निर्माण कटरा में हो रहा है जो अंतिम चरण में है, और शिवखोड़ी का हेलीपैड भी अंतिम चरण में है। दोनों के बनने के बाद हेली सेवा शुरू हो कटरा से सीधे शिवखोड़ी के लिए कि देवी माँ का दर्शन करने के बाद भगवान भोलेनाथ का लोग दर्शन करें। इस काम को भी तेज गति से किया जा रहा है। मैं उम्मीद करता हूँ कि आने वाले 3 महीने में हेली सेवा भी प्रारंभ हो जाएगी।
ਰਾਜ ਸਭਾ ਦੀਆਂ 37 ਸੀਟਾਂ ਲਈ ਚੋਣ ਕਮਿਸ਼ਨ ਨੇ ਸ਼ੈਡਿਊਲ ਜਾਰੀ ਕਰ ਦਿੱਤਾ ਹੈ। ਇਹਨਾਂ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਾਰੀਖ 5 ਮਾਰਚ ਤੈਅ ਕੀਤੀ ਗਈ ਹੈ। VOTING 16 March ਨੂੰ ਹੋਵੇਗੀ। ਭਾਰਤੀ ਚੋਣ ਕਮਿਸ਼ਨ ਨੇ ਬੁੱਧਵਾਰ ਨੂੰ 10 ਸੂਬਿਆਂ ਦੀਆਂ 37 ਰਾਜ ਸਭਾ ਸੀਟਾਂ ਲਈ 2 ਸਾਲਾ ਚੋਣਾਂ ਦੇ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਹੈ। ਇਹਨਾਂ ਸੀਟਾਂ ਲਈ ਵੋਟਾਂ 16 ਮਾਰਚ ਨੂੰ ਪੈਣਗੀਆਂ ਅਤੇ ਉਸੇ ਦਿਨ ਹੀ ਵੋਟਾਂ ਦੀ ਗਿਣਤੀ ਕਰਕੇ ਨਤੀਜੇ ਐਲਾਨ ਦਿੱਤੇ ਜਾਣਗੇ। ਦੱਸਣਯੋਗ ਹੈ ਕਿ ਇਹਨਾਂ 10 ਰਾਜਾਂ ਤੋਂ ਚੁਣੇ ਗਏ 37 ਮੈਂਬਰਾਂ ਦਾ ਕਾਰਜਕਾਲ ਅਪ੍ਰੈਲ ਵਿੱਚ ਖਤਮ ਹੋਣ ਜਾ ਰਿਹਾ ਹੈ, ਜਿਸ ਕਾਰਨ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਖਾਲੀ ਹੋ ਰਹੀਆਂ 37 ਸੀਟਾਂ ਵਿੱਚੋਂ 12 ਐਨਡੀਏ ਕੋਲ ਨੇ, ਜਦੋਂ ਕਿ 25 ਵਿਰੋਧੀ ਧਿਰਾਂ ਕੋਲ ਨੇ। ਇਹਨਾਂ ਵਿੱਚ ਸਭ ਤੋਂ ਵੱਧ ਸੀਟਾਂ ਮਹਾਰਾਸ਼ਟਰ ਵਿੱਚ 7, ਤਾਮਿਲਨਾਡੂ ਵਿੱਚ 6, ਪੱਛਮੀ ਬੰਗਾਲ ਅਤੇ ਬਿਹਾਰ ਵਿੱਚ 5-5 ਨੇ। ਵੱਡੇ ਸਿਆਸੀ ਆਗੂਆਂ ਜਿਨ੍ਹਾਂ ਵਿੱਚ ਸ਼ਰਦ ਪਵਾਰ, ਰਾਮਦਾਸ ਅਠਾਵਲੇ, ਕਨੀਮੋਜੀ, ਤਿਰੂਚੀ ਸਿਵਾ ਅਤੇ ਰਾਜ ਸਭਾ ਦੇ ਡਿਪਟੀ ਚੇਅਰਮੈਨ ਹਰੀਵੰਸ਼ ਦਾ ਕਾਰਜਕਾਲ 2 ਅਪ੍ਰੈਲ ਨੂੰ ਖਤਮ ਹੋਣ ਜਾ ਰਿਹਾ ਹੈ। ਇਹਨਾਂ ਚੋਣਾਂ ਲਈ 26 ਫਰਵਰੀ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇਗਾ। 5 ਮਾਰਚ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਣਗੇ। ਇਹਨਾਂ ਦੀ ਜਾਂਚ 6 ਮਾਰਚ ਨੂੰ ਹੋਵੇਗੀ। ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਆਖਰੀ ਤਾਰੀਖ 9 ਮਾਰਚ ਤੈਅ ਕੀਤੀ ਗਈ ਹੈ। ਇਹਨਾਂ ਸੀਟਾਂ ਲਈ VOTING 16 March ਨੂੰ ਕਰਵਾਈ ਜਾਵੇਗੀ ਤੇ ਉਸੇ ਦਿਨ ਵੋਟਾਂ ਦੀ ਗਿਣਤੀ ਹੋਵੇਗੀ। ਚੋਣ ਕਮਿਸ਼ਨ ਅਨੁਸਾਰ ਇਹ ਸਾਰੀ ਪ੍ਰਕਿਰਿਆ 20 ਮਾਰਚ ਤੱਕ ਮੁਕੰਮਲ ਕਰ ਲਈ ਜਾਵੇਗੀ। ਜਿਹਨਾਂ 10 ਸੂਬਿਆਂ ਵਿੱਚ ਇਹ ਚੋਣਾਂ ਹੋਣੀਆਂ ਨੇ, ਉਹਨਾਂ ਵਿੱਚ ਹਰਿਆਣਾ, ਹਿਮਾਚਲ ਪ੍ਰਦੇਸ਼, ਮਹਾਰਾਸ਼ਟਰ, ਓਡੀਸ਼ਾ, ਤੇਲੰਗਾਨਾ, ਤਾਮਿਲਨਾਡੂ, ਛੱਤੀਸਗੜ੍ਹ, ਪੱਛਮੀ ਬੰਗਾਲ, ਆਸਾਮ ਤੇ ਬਿਹਾਰ ਸ਼ਾਮਲ ਨੇ। ਦੱਸ ਦਈਏ ਕਿ ਰਾਜ ਸਭਾ ਦੇ ਸੰਸਦ ਮੈਂਬਰਾਂ ਦੀ ਚੋਣ ਪ੍ਰਕਿਰਿਆ ਹੋਰ ਚੋਣਾਂ ਨਾਲੋਂ ਕਾਫੀ ਵੱਖ ਹੁੰਦੀ ਹੈ। ਰਾਜ ਸਭਾ ਦੇ ਮੈਂਬਰ ਅਸਿੱਧੇ ਤੌਰ ਤੇ ਚੁਣੇ ਜਾਂਦੇ ਨੇ, ਭਾਵ ਉਹ ਵਿਧਾਇਕਾਂ ਦੁਆਰਾ ਚੁਣੇ ਜਾਂਦੇ ਨੇ, ਜਨਤਾ ਦੁਆਰਾ ਨਹੀਂ। ਰਾਜ ਸਭਾ ਵਿੱਚ ਸਥਾਈ ਸਦਨ ਹੋਣ ਕਰਕੇ ਚੋਣਾਂ ਹਰ 2 ਸਾਲਾਂ ਬਾਅਦ ਹੁੰਦੀਆਂ ਨੇ ਅਤੇ ਇਸ ਦੇ 1/3 ਮੈਂਬਰ ਹਰ 2 ਸਾਲਾਂ ਬਾਅਦ ਸੇਵਾ ਮੁਕਤ ਹੁੰਦੇ ਨੇ। ਰਾਜ ਸਭਾ ਦੀਆਂ ਕੁੱਲ ਸੀਟਾਂ ਦੀ ਗਿਣਤੀ 245 ਹੈ। ਇਹਨਾਂ ਵਿੱਚੋਂ 233 ਸੀਟਾਂ ਅਸਿੱਧੇ ਤੌਰ ਤੇ ਚੁਣੀਆਂ ਜਾਂਦੀਆਂ ਨੇ ਤੇ 12 ਮੈਂਬਰ ਰਾਸ਼ਟਰਪਤੀ ਦੁਆਰਾ ਨਾਮਜ਼ਦ ਕੀਤੇ ਜਾਂਦੇ ਨੇ। ਰਾਜ ਸਭਾ ਚੋਣਾਂ ਜਿੱਤਣ ਲਈ ਲੋੜੀਂਦੀ ਵੋਟਾਂ ਦੀ ਗਿਣਤੀ ਪਹਿਲਾਂ ਤੋਂ ਹੀ ਨਿਰਧਾਰਿਤ ਹੁੰਦੀ ਹੈ। ਵੋਟਾਂ ਦੀ ਗਿਣਤੀ ਵਿਧਾਇਕਾਂ ਦੀ ਕੁੱਲ ਗਿਣਤੀ ਅਤੇ ਰਾਜ ਸਭਾ ਸੀਟਾਂ ਦੀ ਗਿਣਤੀ ਦੇ ਆਧਾਰ ਤੇ ਗਿਣੀ ਜਾਂਦੀ ਹੈ। ਇੱਕ ਵਿਧਾਇਕ ਦੀ ਵੋਟ ਦਾ ਮੁੱਲ 100 ਹੈ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ। ਧੰਨਵਾਦ।